ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹਿਰ ਲੁਧਿਆਣਾ, ਜਿੱਥੇ ਸਰਦਾਰ ਮੋਹਨ ਸਿੰਘ ਕਟਾਰੀਆ ਜੋ ਆਲ ਇੰਡੀਆ ਬਾਬਾ ਸ੍ਰੀ ਚੰਦ ਉਦਾਸੀ ਸਿੱਖ ਸੰਪਰਦਾਵਾ ਤੇ ਉਦਾਸੀ ਸਿੱਖ ਸੰਪਰਦਾਵਾ ਜਿਹੜੀਆਂ ਤੀਗੀਆਂ, ਉਹਨਾਂ ਦਾ ਮੇਲ ਜੋਲ ਇਕੱਠਾ ਹੋਣ ਕਰਕੇ ਅੱਜ ਫਿਰ ਤੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ। ਕਰਾਉਂਦੇ ਹਾਂ ਤੁਹਾਡੀ ਗੱਲਬਾਤ ਪ੍ਰਧਾਨ ਮੋਹਨ ਸਿੰਘ ਕਟਾਰੀਆ ਜੀ ਨਾਲ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸੁਭਾਗਾ ਦਿਨ ਹੈ ਕਿ ਸਾਡੇ ਗ੍ਰਹਿ ਵਿਖੇ ਸਾਡੇ ਜਿੰਨੇ ਵੀ ਸੰਸਥਾਵਾਂ ਦੇ ਨੁਮਾਇੰਦੇ ਸੀ, ਉਹ ਇੱਕ ਛੋਟੇ ਜਿਹੇ ਸੱਦੇ 'ਤੇ ਇੱਥੇ ਪਹੁੰਚੇ ਨੇ। ਅਸੀਂ ਆਪਣੀ ਸੰਸਥਾ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਜਿੰਨੇ ਵੀ ਸੁਝਾਅ ਇੱਥੇ ਆਪੋ ਆਪਣੇ ਮੈਂਬਰਾਂ ਨੇ ਦਿੱਤੇ ਆ, ਉਹ ਬਹੁਤ ਹੀ ਸ਼ਲਾਘਾਯੋਗ ਨੇ। ਇੱਕ ਮਤਾ ਪਾਸ ਕੀਤਾ ਗਿਆ ਕਿ ਦਸ ਸਤੰਬਰ ਘੁਡਾਣੀ ਸਾਹਿਬ ਨਿਮਸਰ ਗੁਰਦੁਆਰਾ, ਉੱਥੇ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਗੁਰੂ ਨਾਨਕ ਦੇ ਵੱਡੇ ਸੁਪੁੱਤਰ, ਉਹਨਾਂ ਦਾ ਗੁਰਪੁਰਬ ਮਨਾਇਆ ਜਾਣਾ। ਉੱਥੇ ਪਹਿਲਾਂ ਦਸਤਾਰ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਅਤੇ ਨਾਲ ਹੀ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਣਾ। ਸਾਰੀਆਂ ਸੰਸਥਾ ਵੱਲੋਂ ਇਕੱਠੇ ਹੋ ਕੇ, ਇਕੱਤਰ ਹੋ ਕੇ ਵੱਡੀ ਪੱਧਰ 'ਤੇ, ਪੰਜਾਬ ਪੱਧਰ 'ਤੇ ਮਨਾਇਆ ਜਾਣਾ। ਅਤੇ ਮੈਂ ਸਾਰੀਆਂ ਹੀ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਸਾਰਿਆਂ ਦੇ ਚਰਨਾਂ 'ਚ ਨਮਸਕਾਰ ਕਰਦਾ ਕਿ ਮਹਾਰਾਜ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਵਾਸਤੇ ਬਖਸ਼ੇ। ਇਸੇ ਤਰ੍ਹਾਂ ਹੀ ਅਸੀਂ ਗੁਰਪੁਰਬ ਮਹਾਰਾਜ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੇ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਮੋਹਨ ਸਿੰਘ ਕਟਾਰੀਆ ਜੋ ਪ੍ਰਧਾਨ ਨੇ ਸੰਸਥਾ ਦੇ, ਕਿਉਂਕਿ ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਨੇ ਜੋ ਦਸ ਤਰੀਕ ਦੇ ਪ੍ਰੋਗਰਾਮ ਨੇ ਪਿੰਡ ਘੁਡਾਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਨਜ਼ਦੀਕ ਰਾੜਾ ਸਾਹਿਬ। ਉੱਥੇ ਦਸਤਾਰਬੰਦੀ ਮੁਕਾਬਲਾ, ਲੰਮੇ ਕੇਸਾਂ ਦਾ ਮੁਕਾਬਲਾ ਤੇ ਗੁਰਬਾਣੀ ਕੰਠ ਮੁਕਾਬਲੇ, ਜਦ ਕਿ ਇੱਕ ਤਰੀਕ ਨੂੰ ਵੱਖ-ਵੱਖ ਥਾਵੇਂ ਮਨਾਇਆ ਜਾ ਰਿਹਾ, ਕਿਤੇ ਇਕੱਤੀ ਦਾ ਵੀ, ਕਿਤੇ ਇੱਕ ਦਾ ਵੀ, ਕਿਉਂਕਿ ਜਿਹੜਾ ਮੇਨ ਪ੍ਰੋਗਰਾਮ ਆ ਸੰਸਥਾ ਵੱਲੋਂ ਇਹ ਉਲੀਕਿਆ ਗਿਆ। ਜ਼ਰੂਰ ਇਸ ਸੰਸਥਾ ਦੇ ਪ੍ਰੋਗਰਾਮ ਤੇ ਸਾਰਿਆਂ ਨੂੰ ਇਹਨਾਂ ਵੱਲੋਂ ਸੱਦਾ ਪੱਤਰ ਹੈ। ਇਹ ਸਨ ਮੋਹਨ ਸਿੰਘ ਕਟਾਰੀਆ। ਮੈਂ ਤੁਹਾਡਾ ਜਗਤਾਰ ਘੁਡਾਣੀ, ਮੇਰੇ ਨਾਲ ਕੈਮਰੇ ਦੇ ਸਾਥ ਦੇ ਰਹੇ ਸੁਖਦੇਵ ਸਿੰਘ ਬਿਲਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।